ਆਹ ਹੈ ਲੈਵਲ ਮੇਰੇ ਵੀਰਿਓ,
ਲੈਵਲ ਚੱਲਾ।
ਆਹ ਚੱਲਾ ਬਾਈ ਲੈਵਲ। ਇਹ ਲੈਵਲ ਦਾ ਮੋਹਰਲਾ ਸਾਡਾ ਖਰਾਬ ਹੈ ਤੇ ਅੱਜ ਕੱਲਾ ਲੈਵਲ ਹੀ ਚੱਲਾ। ਲਓ ਵੀ ਮਿੱਤਰੋ, ਵਿਆਹ ਦੀ ਤਿਆਰੀ ਹੋ ਗਈ ਸ਼ੁਰੂ ਤੇ ਅੱਜ ਕਰ ਦਿੱਤਾ ਬੜਾ ਸਾਫ ਸਫਾਈ ਤੇ ਉਧਰ ਛੋਟਾ ਲੱਗਿਆ ਹੋਇਆ ਆਪਣਾ ਤੇ ਇੱਧਰ ਆਪਣਾ ਜਾਨ। ਲਓ ਵੀ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਬਾਕੀ ਬਾਈ ਆਪਣੇ ਆ ਰਹੇ ਪਰਮਿੰਦਰ ਸਹੋਤਾ ਤੇ ਜੱਸ ਸਹੋਤਾ ਵੀਰ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ।
ਬਸ ਮੁੱਕ ਗਿਆ ਕੰਮ ਭਾਜੀ, ਆ ਜਾਓ।
ਲੈ ਆਹੋ ਲੈ, ਸਵੇਰ ਦੀਆਂ ਤਾਂ ਬਣੀਆਂ ਮੈਂ,
ਹਾਂ ਬਸ ਫਿਰ ਬਾਕੀ YouTube ਤੇ ਦੇਖਦੇ ਆ ਯਾਰ।
ਤਾਂ ਬਣੀਆਂ ਮੈਂ।
ਸੁੱਕੇ ਉੱਦਾਂ ਜੋ ਗੱਲਾਂ ਦੀਆਂ ਗੱਲਾਂ, ਜਿਹੜਾ ਤੁਸੀਂ ਆਹ ਕੰਮ ਕੀਤਾ ਨਾ ਬਾਬੇ ਯਾਰ, ਇਹ ਤਾਂ ਸਿਰਾ ਹੀ।
ਹਾਂਜੀ, ਇਹ ਸਾਰਾ ਦੀਵਾਲੀ ਦੀ ਲਾਈਟਿੰਗ ਹੈ, ਦੀਵਾਲੀ ਦੀ ਲਾਈਟਿੰਗ ਹੈ ਇਹ।
ਲੈ ਇੱਕ ਇਹ ਸ਼ੁਰੂ ਹੁੰਦੇ, ਲੈ ਲੈ
ਉਹ ਯਾਰ ਲਾਡੀ ਨੂੰ ਪਤਾ ਹੀ ਨਹੀਂ ਹੈ ਮੁੰਡੇ ਨੂੰ।
ਜਗ ਬੋਈ ਜਗ ਬੋਈ ਦੀ ਲੈਟਿੰਗ
ਲੈ
ਤੇ ਤਾਂ ਗਿਆ।
ਇੱਧਰ ਵੀ ਹੈਗਾ।
ਨਹੀਂ,
ਇਹ ਸਾਲਾ ਜਿਹੜਾ ਕੰਮ ਕੀਤਾ ਵਾ ਨਾ, ਲੈ
ਇਹ ਯਾਰ ਦੀਵਾਲੀ ਦੀ ਲਾਈਟਿੰਗ ਕੀਤੀ ਹੈ
ਓਹੋ,
ਉਹ ਚੋਬਰ।
ਜੱਫਾ ਬੱਤੀ ਦਾ ਹੈਗਾ।
ਲੈ
ਹੈਲੋ, ਪੈਰ ਸਾਫ਼ ਕਰਕੇ ਆਈ।
ਓਹੋ,
ਓਹੋ, ਪਿੱਛੇ ਭਾਈ ਧੋਣੇ ਪਏ ਮੈਨੇ। ਬੱਲੇ ਬੱਲੇ, ਇੱਥੇ ਤਾਂ ਸਭ ਕੁਝ ਧੋ ਦਿੱਤਾ ਬਾਜੀ ਨਹੀਂ।
ਉਹ ਮਿਰਚਾਂ ਲਾਲ ਲੱਗਦੀਆਂ ਓਏ ਇਹਨੂੰ।
ਬਾਈ ਏਦਾਂ ਹੀ ਹੈ।
ਬਾਈ ਯਾਦ ਦੋ ਯਾਰ, ਜੇ ਸਕੂਟਰੀ ਲੈਣੀ ਕਿਸੇ ਨੇ,
ਭਾਈ ਤੁਹਾਡੀ ਵੀਡੀਓ ਦੇਖ ਕੇ ਕੋਈ ਬੰਦਾ ਨਹੀਂ ਆਇਆ।
ਐਕਟਿਵਾ ਬੇਇੱਜ਼ਤੀ ਕਾ ਹੋ ਗਈ ਯਾਰ।
ਭਾਈ ਤੁਹਾਡੀ ਵੀਡੀਓ ਦੇਖ ਕੇ ਕੋਈ ਬੰਦਾ ਨਹੀਂ ਆਇਆ ਭਾਜੀ, ਸਾਡੀ ਸਕੂਟਰੀ ਸੇਲ ਕਰਨੀ ਸੀਗੀ ਆਪਾਂ।
ਬਾਰਾਂ ਹਜ਼ਾਰ ਚ ਦੇ ਦੇਣੀ ਸਸਤੀ।
ਹਾਂ
ਠੀਕ ਹੈ ਜੀ, ਹੁਣ ਜਿਹੜਾ ਵੀਡੀਓ ਦੇਖ ਕੇ ਆਊਂਗਾ ਉਹਦੇ ਲਈ
ਚੱਲ ਤੇਰੀ ਵੀਡੀਓ ਦੇਖ ਕੇ ਆਇਆ, ਉਹਨੂੰ ਦੋ ਰੁਪਏ ਛੂਟ ਹੋਰ ਦੇ ਦਾਂਗੇ।
ਲੈ ਬਸ ਫਿਰ।
ਹੋਰ ਦੱਸ, ਠੀਕ ਲਾਡੀ?
ਆ ਸੇਬ, ਆ ਸੇਬਾਂ ਦਾ ਬੂਟਾ ਸੀ, ਸੇਬ ਵੀ ਦੇਣਾ ਤੋੜਕਾ। ਆ ਸੇਬ ਲੱਗੇ ਨਹੀਂ ਹਲਾ,
ਤੇ ਭਾਜੀ ਹਾਂਜੀ ਹਾਂਜੀ ਭਾਜੀ, ਸੇਬ ਨਹੀਂ ਲੱਗਿਆ
ਸੇਬ ਲੱਗੇ ਨਹੀਂ ਹਲਾ।
ਹੈ ਲੱਗੇ ਭਾਜੀ।
ਸੁੱਕੇ ਟੈਂਟ ਲਾ ਦੋ ਹੁਣ।
ਹੂੰ।
ਆ ਕੁਰਸੀ ਟੁੱਟ ਗਈ ਯਾਰ।
ਕੋਈ ਨਹੀਂ, ਵਿਆਹ ਦਾ ਕੰਮ ਹੈ, ਹੁਣ ਨਵੀਂ ਆ ਜਾਣੀ ਆ।
ਨਹੀਂ ਟੈਂਟ ਲਾਇਆ ਨਹੀਂ ਹਲਾ।
ਭਾਜੀ ਹਜੇ ਬਹੁਤ ਦਿਨ ਪਈ।
ਉਹ ਉਹ ਸਾਰੇ ਵਿਆਹ ਨੂੰ ਹਫ਼ਤਾ ਰਹਿ ਗਿਆ, ਹਲੇ ਉਧਰ ਕਾਰਡ ਵੀ ਵੰਡ।
ਫਿਰ ਮੈਂ ਤੁਹਾਨੂੰ ਕਿਆ ਕਿਹਾ ਤਾ?
ਝੁਮਕੇ ਦਾ ਜੋੜਾ ਦਿਖਾਈ ਜਾਂਦਾ ਚੋਰਾ, ਪਹਿਲੀ ਮੁਲਾਕਾਤ ਕੰਨੇ ਜਾਂਦੀ ਤੂੰ ਯਾਰ ਦੀ ਚੱਕਿਆ ਈ ਖੌਰੇ ਕਿੰਨੀਆਂ ਸ਼ੌਕੀਨੀਆਂ ਮੈਂ ਲਾਈਆਂ ਅਸੁਰ ਮਸਲਾਈਆਂ ਦਿਲ ਤਾਂ
ਠੀਕ ਆ, ਹੋਇਆ ਕੋਈ
ਉਹ ਯਾਰ ਟੇਢੇ ਕੰਨ ਇਕੱਠੇ ਹੋਏ ਨੇ ਸਾਰੇ।
ਨਾ ਨਾਈ ਆ ਬਾਬਾ ਮਗਰ ਨਾਈ ਲਿਆਂਦਾ ਵੜ ਕੇ ਕਾਰਡ ਗੁੜ ਵੰਡਣੇ ਨੂੰ।
ਇਹਨੂੰ ਸਿੱਧਾ ਕਰਦੇ ਯਾਰ ਰੱਖ ਹੈ।
ਸਿੱਧੇ ਬਾਤ।
ਉਹ ਟੇਢਾ ਪ- ਕਰਨ ਟੇਢਾ ਤਾਂ ਉਹਨੂੰ ਪਾਣਾ ਹੀ ਨਸਤਾ।
ਉਹ ਪਾਇਆ ਦਾ ਟੇਢਾ ਹੀ ਤਾਂ ਇੱਥੇ ਲਿਫਾਫਾ ਮੈਂ ਚੱਕ
ਆਏ
ਉਹ ਚੱਲ ਸਿੱਧਾ।
ਲਿਆ।
ਗੱਡੀ ਚ ਡੇ ਗੱਡੀ ਚ
ਕਰਦੇ ਹੁਣ।
ਇਹ ਤੂੰ ਆਪ ਸਿੱਧਾ ਕਰ ਲੈ, ਪਤਾ ਨੀ ਲੱਗਦਾ ਤੈਨੂੰ।
ਟੇਢਾ ਹੋਇਆ ਹੋਣਾ।
ਮੈਂ ਕਿਹੜਾ ਦੇਖਿਆ?
ਹੋਰ ਭਾਈ ਪੰਜ ਸੌ ਰੁਪਇਆ ਨੀ ਦੇਣਾ ਸੀ, ਠੀਕ ਹੈ।
ਟੇਢੇ ਤਾਂ ਘੁੰਮ ਜਾਣੇ ਸਾਰੇ। ਪੈਰ ਤੋਂ ਆ ਗਿਆ।
ਉਹ ਹੈਲੋ, ਪੈਰ ਧੋ ਗਿਆ ਇੱਧਰ, ਪੋਚਾ ਲੱਗਾ ਆ ਅੱਜ।
ਬਾਹਰ ਕੱਢੋ ਇਹਨੂੰ।
ਹੱਥ ਗਿਆ।
ਉਹ ਨਹੀਂ, ਸਾਲਾ ਪਸ਼ੂ ਨਹਾ ਲੈਣਗੇ, ਪੁੱਛ ਲੈ ਸਿੰਧੂ ਨੂੰ।
ਲੈ।
ਵਾਹ ਨਾਲੇ।
ਜੰਗਲੀ ਕਹਿੰਦਾ ਖੱਤ ਵਖਰਾ ਨਹੀਂ ਉੱਤੇ ਪਾਟੀ ਜਾਂਦਾ, ਕਹਿੰਦੇ ਤੈਨੂੰ ਕਹਿੰਦਾ।
ਮੈਂ ਨਹੀਂ ਗਿਆ, ਉੱਤੇ ਮਾਰੀ ਜਾਂਦਾ।
ਮਾਗਸ ਪਸ਼ੂ ਸਾਲੇ ਚਾਰ ਟਾਈਮ ਨਹਾਉਂਦੇ, ਆਪ ਇੱਕ ਟਾਈਮ ਵੀ ਨੀ ਨਹਾਉਂਦੇ ਹੈ, ਪਾਣੀ ਬਰਬਾਦੀ ਕਰਦੇ।
ਤੁਸੀਂ ਪੀਣੀ ਨਹੀਂ ਹੈ ਨਾ?
ਚੱਲ ਇਹਨੂੰ ਬਰਫੀ ਦੇ ਦੇ ਯਾਰ, ਚੱਲ ਜੇ ਚਾਹ ਤਾਂ ਪੀਣੀ ਨਹੀਂ।
ਨਾ ਨਾ, ਇਹਨੂੰ ਕਿਉਂ ਕੰਮ ਕੀਤਾ ਸਾਲੇ ਦਾ ਕੋਈ।
ਉਹ ਤਾਂ ਖਾਣੀ ਆ, ਇਹਨੇ ਮੈਂ ਡੱਬਾ ਰੱਖਿਆ ਗੱਲਾ।
ਭਾਜੀ ਵੀ ਆ ਗਿਆ।
ਤੂੰ ਰੱਖਿਆ ਅੰਦਰ ਯਾਰ।
ਭਾਜੀ ਫੋਟੋ ਲੱਗਾ ਭਾਜੀ।
ਹੈਂ?
ਹਟ
ਖਾਲੀ ਰੱਖਿਆ।
ਲੈ। ਓ ਸਿਰਾ ਭਾਈ, ਇੱਕ ਹੋਰ, ਇੱਕ ਹੋਰ।
ਓਹੋ ਭਾਈ।
ਭਰਾ ਦਾ ਜਿਹੜਾ ਸੋਨਾ ਪਾਇਆ ਵਾ ਨਾ ਉੱਪਰ, ਆਏ ਹੋਏ, ਇੱਕ ਨੱਤੀਆਂ ਪਾਈਆਂ ਵਾ, ਬਗਾਲਾ ਹੀ ਲੱਗਦਾ ਉਹ ਜਿਹੜੇ ਇੱਥੇ ਕੀ ਗੜ ਸ਼ੰਕਰ ਝੁੰਗੀਆਂ
ਗੱਡੀਆਂ ਵਾਲਾ ਲੱਗਦਾ।
ਆ। ਲੈ ਗੱਡੀ ਵਾਲਾ ਲੱਗਦਾ, ਕਹਿੰਦਾ ਲੈ ਲੈ
ਹੁਣ ਆ ਗਿਆ ਪੱਟਾ ਪਾ ਕੇ।
ਕੌਣ ਆਇਆ ਯਾਰ? ਆ ਗਿਆ।
ਬਰਫੀ ਖਾ ਲੈ।
ਹੁਣ ਤੱਕ ਇਹ ਸੋਈ ਭੈਣ ਚ ਸਾਫ ਕਰਾ ਇਹਨਾਂ ਤੇ ਜਿੱਥੇ ਨਹੀਂ ਸੋਣਾ।
ਚਲੋ ਸਾਡੀ ਵਾਰੀ ਹੁਣ।
ਯਾਰ ਜਾ ਡੱਬਾ ਬੰਦ।
ਕਿਆ ਮਜ਼ਾਕ ਹੈ, ਕਿਆ ਮਜ਼ਾਕ ਹੈ
ਆਏ ਇੱਧਰ ਵੀ ਇੱਧਰ ਹੋਈ ਐ ਡੱਬਾ ਖਾਲੀ।
ਇਹ, ਕਿਆ ਮਜ਼ਾਕ ਹੈ ਯਾਰ, ਕਿਆ ਮਜ਼ਾਕ ਬਣਾਇਆ ਵਾ ਤੁਸੀਂ?
ਇਹ ਆਦੇ ਡੱਬੇ ਨੂੰ ਪੈਂਦੇ।
ਦੱਸ।
ਆ ਆਓ।
ਓਹੋ।
ਓ ਭਰਾ ਦਾ ਡੋਲਾ ਦੇਖ
ਬਾਈਸੈਪ ਬਾਈਸੈਪ ਬਾਈਸੈਪ।
ਲੈ।
ਓਹੋ
ਉਹ
ਪਿੱਠ ਵੀ ਦਿਖਾ ਫੇ ਪਿੱਛੇ ਤੇ।
ਕੰਪੀਟੀਸ਼ਨ ਭੇਜਣਾ ਮੁੰਡਾ।
ਲੈ ਪਿੱਠ ਵੀ ਦਿਖਾ ਇੱਧਰ।
ਪਿੱਠ ਵੀ ਦਿਖਾ।
ਜੰਗਲੀ ਕੜਾ ਲੈ ਲੈ ਹੁਣ ਮੈਂ ਤੇ ਹੁਣ।
ਇੱਕ ਉੱਥੇ ਵੀ ਉਹ ਤੇ ਤੇਰਾ ਉਹ ਪਿਆ ਸੀ।
ਇਹਦਾ ਗਾਨ ਹੋਇਆ।
ਆ ਦੇਖ
ਪਾਰਟੀ ਪੂਰਟੀ ਕਹਿੰਦਾ ਕਿ ਮਿਲਣੀ ਸਾਨੂੰ, ਇਹ ਚ ਮਠਿਆਈ ਖਾ ਲਿਓ।
ਲੈ ਬਾਬਾ, ਜਨਮ ਦਿਨ ਹੈ, ਪਾਰਟੀ ਬਣਦੀ ਬਾਈ।
ਇਹ ਨਾਲ
ਭੈਣ ਮੈਂ ਤਾਂ ਮਚਾਨ ਕਿਹਾ ਸੀ ਵਾਲੇ ਨੂੰ ਫੋਨ ਕਰਤਾ, ਮੈਂ ਕਿਹਾ
ਸਹੀ ਗੱਲ ਹੈ।
ਐ ਭਾਜੀ ਵੀ ਇੱਕ ਟੇਬਲ ਵਿਹਲਾ ਰੱਖਿਓ, ਅਸੀਂ ਤਾਂ ਐ ਕਹੇ ਯਾਰ।
ਨਹੀਂ, ਬਾਕੀ ਤਾਂ ਤੁਸੀਂ
ਪਿਆ ਮੈਨੂੰ ਕਹਾ।
ਖੋਲੋ ਭਾਜੀ ਹੁਣ ਇਹਨੂੰ ਬੰਦ ਕਰਦੇ।
ਯਾਰ ਕਿਆ ਕਰਦੇ ਤੁਸੀਂ?
ਲੋ ਜੀ, ਹੁਣ ਸੱਚੀ, ਹੁਣ ਪਹਿਲਾਂ ਮਜ਼ਾਕ ਸੀਗਾ, ਹੁਣ ਸੱਚੀ।
ਨਸ਼ੇਗਾ।
ਠੀਕ ਆ।
ਇਹ ਕਿ ਸਾਡੇ ਨੂੰ ਬਾਲਣਾ ਤੇ ਸਾਰੇ ਸਾਰਾ ਬਲੌਗ ਹੀ ਉਹਦੇ ਪਰ ਪਾ ਦੋ।
ਇਹ ਸ਼ਕਤੀਮਾਨ ਹੀ ਚਾਹੀਦਾ ਯਾਰ, ਲੋਕ ਕਹਿੰਦੇ ਹੱਥ ਧੋ ਨਹੀਂ।
ਹੱਥ ਉੱਤੇ ਵੀ ਤੇ ਉਹ ਤਾਂ ਚੱਲ ਜਾ। ਹਾਂ, ਤੇ ਮੈਂ ਵੀ ਨਹੀਂ ਪੀਣੀ ਜੰਗਲੀ।
ਇਹ ਭਾਜੀ ਲੈ ਜੰਗਲੀ
ਨਹੀਂ ਤਾਂ ਜਾ ਪਈ ਨਹੀਂ ਹੈ ਜੰਗਲੀ ਮੁੱਕਰ ਕੇ ਰਹਿਣ ਦੋ।
ਮੁੱਕਰ ਗਿਆ। ਜੇ ਜੰਗਲੀ।
ਪੀ ਲੈਣੀ ਤੀ।
ਜੰਗਲੀ ਦੀ ਸਹੇਲੀ ਭੇਜਦੀ, ਕਹਿੰਦੀ ਕਿਸੇ ਨਾਲ ਨਹੀਂ ਬੰਦੇ ਨੇ ਕਿਵੇਂ ਤੀਜੀ ਉਹਦੀ।
ਉਹਨੇ ਸਾਲਾ ਨੀਤੂ ਦੀ ਕੁੜੀ ਹੋਈ ਆ ਭਾਈ ਯਾਰ, ਨੀਤੂ ਦੀ ਕੁੜੀ ਹੋਈ ਆ, ਉਹੀ ਆ।
ਹਾਂ, ਸਹੀ ਗੱਲ ਆ। ਤੇ ਪਾਈ ਵੀ ਕਿਵੇਂ ਦਾ ਪਤਾ
ਤੁਸੀਂ ਸ਼ਾਮ ਨੂੰ ਨਹੀਂ ਬੈਠੇ, ਧੁੱਪ ਲੱਗ ਗਈ।
ਲੈ ਹੋਰ ਧੁੱਪਾ ਬਹਿਣਾ।
ਠੰਡ ਲੱਗ ਗਈ, ਠੰਡ ਠੰਡ ਲੱਗੀ ਤਾਂ ਬੈਠੇ।
ਐ ਨਾ ਭਾਈ।
ਉਹ ਸੇਬ ਦਾ ਬੂਟਾ ਫਿਰ ਥੱਲੇ ਬਹਿ ਨਹੀਂ ਸਕਦੇ, ਸੇਬ ਡੇਪਣਾ ਪਰ।
ਜੇ ਤੇ ਫਿਰ ਚ ਨਹੀਂ ਭੱਜੇ, ਉਹਨੇ ਕਿਹੜਾ ਹਿੱਲ ਗਿਆ ਪਰਸੋਂ ਚੋਂ ਲਈ ਤੀ ਇਹਦਾ ਬੂਟਾ ਦੱਸ ਹੈ।
ਉਹ
ਅੱਜ ਫੇਰ ਦਾ
ਨਹੀਂ, ਸੇਬ ਦਾ ਹੀ, ਸੇਬ ਦਾ ਹੀ ਦੱਸਿਆ ਤੇ ਸੇਬ ਦਾ ਹੀ ਦੱਸਿਆ।
ਦਾ ਹੀ ਦੱਸਿਆ ਤਾ, ਸੇਬ ਦਾ ਹੀ ਥਾ ਜੀ।
ਜੰਗਲੀ ਉਹ ਦੇਖ, ਉਹ ਤਾਕੀ ਚ ਹਾਰ ਹਾਰ ਪਿਕ ਪਿਆ, ਧੋ ਲੈ ਮੂੰਹ ਸਾਲਿਆ ਉਹਨਾਂ ਹੈ ਡਟੋਲ।
ਉਹ ਲੈ ਕੇ ਨਹੀਂ
ਮਾਸੀ ਕੀ ਕਰਦੇ ਸੁੱਖਾ।
ਦੇਖੋ
ਆਈ ਹੋਈ।
ਪੱਪੂ ਫਿਰ ਦੇਖ ਲੈ ਉਦਣ ਉਦਣ ਗਿਆ ਆ ਦੇਖਿਆ ਹੁਣ ਕਰ
ਉਹ ਕਿਆ ਹੁਣ ਉਹ ਕਿਆ?
ਤੈਨੂੰ ਦੱਸੀ ਆ ਨਾ, ਕੜਾ ਲੈ ਲਿਆ ਮੈਂ ਤੇ। ਓਹੋ, ਓ ਹੈਲੋ, ਓ ਪੋਚਾ ਲੱਗਾ ਵਾ, ਚੱਪਲ ਇਧਰ ਕੋਲ।
ਉਹ ਚੱਪਲ ਮੈਂ ਚਲ ਗਿਆ ਉਹ ਯਾਰ, ਚੱਪਲ ਵਾਲਾ ਚਲ ਗਿਆ।
ਹੁਣ ਮੈਂ ਕਿੱਦਾਂ ਮਾਰੇ
ਤਾਂ ਭੈਣ ਚੋਦ ਥੱਪੜ ਮਾਰ
ਥੱਪੜ ਮਾਰਨੇ ਵਾਲੀ ਗੱਲ ਹੀ ਨਹੀਂ ਕਰਨੀ।
ਉਹ ਗਾਲ ਕੱਢੀ ਬਾਪੂ, ਇੱਕ ਹੋਰ ਬਣਦਾ।
ਗੱਲ ਕੱਢਦਾ ਪੈਣ ਚ ਤਾਂ ਗੱਲ ਕੱਢਦਾ, ਦਾਤੀ ਨਾਲ ਵੜ ਦੂੰ, ਦਾਤੀ ਨਾਲ।
ਉਹ ਯਾਰ ਦਾ
ਬਾਹੁਲ ਨਹੀਂ ਕੋਈ ਸ਼ਰਾਰਤ ਕਰਨੀ, ਬਹਿ ਗਿਆ ਟੇਕਾ
ਹਾਂ,
ਝੋਂਕ ਦਾ ਗੋਟੇ ਜ਼ੋਰ ਨਾ ਵੱਜਿਆ।
ਜ਼ੋਰ ਨਾ ਵੱਜਿਆ। ਚੱਲ ਜਾ ਥੱਲੇ
ਉਹ
ਐ ਤਾਂ ਝੋਟਾ ਹੈ,
ਇਹ ਕੱਟਾ ਗਿਆ।
ਭੈਣ
ਇਹ ਟੱਕ ਲਾ ਲਾ ਮੋਟੇ ਮੋਟੇ।
ਇਹ ਇਹ ਗਾਣਾ ਲਾਣਾ ਇਹ ਸੋਨਾਲੀਕਾ ਟਰੈਕਟਰ।
ਬਸ
ਬਸ।
ਝੋਟੇ ਵੀਡੀਓ ਬਣਾ ਕੇ ਲਾਵਾਂਗੇ।
ਛੋਟੇ ਹੀ ਹੈਗੀ ਆ, ਵੀਡੀਓ ਲਾ ਦੋ।
ਬਾ ਪੱਪੂ ਰੱਜ ਲਿਆ।
ਉਹ ਆ ਬਈ ਨਹੀਂ ਉਹ
ਓਏ ਓਏ, ਸੋਨਾ ਲੈ ਕੇ ਨਹੀਂ ਹੋ ਲੈਣਾ ਪਰ ਬਣਾਈ ਵੀ ਹੈ।
ਨਹੀਂ ਨਹੀਂ,
ਹੋਲੈਂਡ ਹੈ, ਹੋਲੈਂਡ ਹੈ ਕਿ ਨਹੀਂ?
ਸੋਨਾਲੀਕਾ ਕਿਆ ਕਰਦੇ ਤੁਸੀਂ?
ਸੋਨਾਲੀਕਾ ਹੈ।
ਨਾ ਨਾ, ਪਹਿਲਾਂ ਹੋ ਲੈਣਾ ਵਾ ਆ ਦੇ।
ਸਾਰੇ ਦੀ ਵੱਜ ਯਾਰ, ਉਹ ਫੋਨ ਨਹੀਂ ਜਾਣਾ ਦਾ ਪੀਪੂ ਦੇ ਨੂੰ।
ਸੀਸੂ ਦੇ ਨੂੰ ਜਾਣਾ ਵਾ। ਉਹ ਜਾਣਾ ਮਾਈਆ ਜੋੜ ਜੀ ਨੂੰ।
ਇਹ ਪੂਰੀ ਤਿਆਰ ਹੋਇਆ ਵਾ ਮਾਂ ਜੋ।
ਹਾਂ ਭਈਆ, ਜਾ ਰਹੀ ਫਿਰ, ਕਰ ਲਓ ਕਰ ਲਓ।
ਟੂਰ ਟੂਰ ਨਹੀਂ ਬਈ ਰੇ, ਮੱਥਾ ਟੇਕਣ
ਓ ਹੈਲੋ, ਚੱਲ ਆ ਕਹਦੇ ਟੂਰ ਨੂੰ ਉੱਥੇ ਸਾ ਜੰਮੂ ਕਸ਼ਮੀਰ ਚੱਲੇ।
ਚੱਲ ਆ।
ਇਹ ਟੈਟਨਸ ਦਾ ਟੀਕਾ ਲਵਾਓ।
ਇਹ ਹਲਕ ਗਿਆ ਓਏ, ਇਹ ਸਿੱਪੀ ਹੁੰਦੇ ਕੁੱਤੇ ਵਾਂਗ ਹਲਕ ਗਿਆ, ਇਹ ਹਲਕ ਗਿਆ ਵਾ।
ਉਹ ਸਾਲਿਆ ਉਹਦੀ ਮੀਕੇ ਹੀ ਬੇਬੇ ਖਾ ਲਈ ਕਹਿੰਦੇ ਹੁਣ।
ਮੈਂ ਤਾਂ ਮੈਂ ਤਾਂ ਜਾ ਮੈਂ ਤਾਂ ਜਾਣ ਚਲੇ ਜਾਣਾ ਜਿਹਨੇ ਜਾਣਾ, ਮੈਂ ਤਾਂ ਤੁਹਾਡੀ ਗੱਲ ਕਰਦਾ
ਰੁਕਣਾ
ਉਹ ਪੂਰਾ ਬਾਈ ਆ ਗਿਆ ਕਹਿੰਦੇ ਹੈ।
ਯਾਰ। ਮੈਂ ਤਾਂ ਕਹਿੰਦਾ ਮੈਂ ਤੂੰ ਮੈਂ ਤਾਂ ਮੈਂ ਤਾਂ ਫਿੱਟ ਹੀ ਆ ਸਿਸਟਮ,
ਗਾਲ ਬਾਈ ਹੋਰ
ਹੋਰ ਭਾਈ ਜੀ, ਸਤਿ ਸ੍ਰੀ ਅਕਾਲ।
ਮੈਂ ਤੁਸੀਂ ਕਹਿਣਾ ਭੈਣ ਜਵਾਬ ਡਾਕਟਰ ਨੇ ਦੱਸਿਆ ਵੀ ਨਹੀਂ
ਇੱਧਰ ਬਾਈ ਨਹੀਂ ਬੁਲਾਇਆ ਤਾਂ ਯਾਰ, ਅਹ ਹੁਣ ਹਲਕਾ ਦੇ ਟੀਕੇ ਲਵਾ ਕੇ ਆਈਦਾ।
ਤੇ ਕਹਿੰਦੀ ਯਾਰ ਚੰਗਾ ਗਿਆ ਇਹ ਕਰ ਲੋ ਫਿਰ ਮੈਂ ਪੂਰਾ ਜੀਵਨ ਹੋ ਗਿਆ ਨਾ ਵੇਲਾ ਜੀ।
ਪੂਰੀ ਡੱਬਾ ਖਾ ਆਇਆ, ਬਰਫੀ ਖਾ ਲੈ, ਬਰਫੀ ਦੇ ਮੁੰਡੇ ਨੂੰ ਆਇਆ ਪੂਰੇ ਲੈ।
ਅੱਜ ਹੀ
ਓ ਬਰਫੀ ਖਾ ਲੈ, ਉਹ ਖਾ ਲੈ, ਅਖੜਾ ਦੇ ਯਾਰ ਮੁੰਡੇ ਨੂੰ ਬਰਫੀ।
ਇੱਧਰ ਬੈਠ ਤਾਂ ਅੱਗੇ ਨੂੰ ਪਿੱਛੇ ਨੂੰ ਗਈ।
ਉਹ ਬਰਫੀ ਖਾ ਲੈ।
ਉਹ ਲੋਕ ਦਾ ਬਲੌਗ।
ਬਲੋ ਦੇ ਨਾ ਸੰਗ ਆ ਸ਼ਾਇ ਕਰਦਾ ਹੁਣ।
ਚਾਲੀ ਚਾਲੀ ਵਾਲੇ।
ਹਾਂ, ਜੀਪਾਂ ਵਾਲੇ ਵਾਲੇ ਭਾਈ, ਇੱਕ ਵਾਰ ਏਦਾਂ ਹੈਲੋ ਕਰਿਓ। ਇਹ- ਇਹ ਜੀਪਾਂ ਵਾਲੇ ਆ।
ਕਹਿੰਦੇ ਸਰ।
ਸਾਈਡ ਨੂੰ ਲਾਓ ਮੜਿਆ।
ਸੱਬੇ ਬਾਈਆਂ ਦੇ।
ਭਲਵਾਨ ਭਲਵਾਨ ਬਾਈ ਭਲਵਾਨ।
ਭਾਜੀ ਕਰੀ ਇੱਕ ਵਾਰ, ਭਾਜੀ ਕਰਦੇ ਯਾਰ ਇੱਕ ਹਾਏ ਕਰਦੇ ਯਾਰ, ਹਾਏ ਕਰਦੇ ਯਾਰ, ਮੁੰਡਾ ਸੰਗ ਦਾ ਏ।
ਦੇ ਕੰਮ ਨੇ ਦੋ ਚਾਰ ਦਿਨ ਪਹਿਲਾਂ ਕਰੋ।
ਉਹ ਥੋੜੇ ਪੈਣ ਸਾਲਾ ਜੀਤਾਂ ਦਾ ਉਹ ਟਾਇਰ ਪਾਏ ਮਾਂ ਚ ਬੈਠੇ ਨਾ ਟਾਇਰ ਲੱਗਦੇ ਘੁਮਾ ਕੇ।
ਬਾਈ ਲਓ ਤਾਂ ਫਿਰ ਲੱਗਣੇ ਆ। ਸਪੇਸਰ ਨਾਲ ਆਏ, ਸਪੇਸਰ ਨਾਲ ਹੈ ਓ ਸਪੇਸਰ ਨਾਲ ਪਾਏ।
ਉਧਰ ਬਾਈ ਕਲੀਨਿੰਗ ਕਰ ਰਿਹਾ, ਕਲੀਨਿੰਗ। ਐ ਬਾਬਾ ਨਿਖਰ ਗਿਆ।
ਸਪੇਸਰ ਚਾਹੀਦੇ ਫੇਰ ਨਹੀਂ ਲੱਗਣੇ।
ਕਿੱਦਾਂ ਸਪੇਸਰ ਨਾਲ ਸਾਰੇ ਖੁੱਲ ਜਾਣੇ, ਖੁੱਲ ਕੇ ਵੀ ਫਿਰ ਮੁੜ ਕੇ ਤੇ ਫਿਰ ਵੀ ਲੱਗਣੀ ਹੈ।
ਹੱਟ ਇਹ ਸ਼ੇਰ ਕੱਢ ਦਿੱਤਾ।
ਉਹ ਜੱਟਾ ਕਿ ਨਹੀਂ ਸ਼ੇਰ ਤਾਂ ਮਾਂ ਜੋ ਹੋ ਜਾਂਦਾ ਸ਼ੇਰ ਜੰਗਲੀ ਮਾ ਘਮਾਦਾ ਨਹੀਂ।
ਸਪੇਸਰ ਨਾਲ ਹੈ ਨਾ ਟਾਇਰ।
ਫੋਨ ਫੋਨ ਆ ਗਿਆ ਬਾਈ ਨੂੰ।
ਸਾਲਾ ਸਪੇਸਰ ਨਾਲ ਘੱਟੋ ਘੱਟ ਚਾਰ ਚਾਰ ਪੰਜ ਪੰਜ ਇੰਚ ਬਾਹਰ ਨੂੰ ਆ ਜਾਣੇ।
ਹੈਲੋ ਲੈ ਯਾਰ ਬਿੰਦ, ਮੈਂ ਨਹੀਂ ਆਣਾ।
ਬਾਈ ਸਟਾਰਟ ਨਹੀਂ ਹੁੰਦਾ।
ਛੱਡ ਦੇ ਉਧਰ ਨੂੰ ਇੱਕ ਵਾਰੀ।
ਉਹ ਡਿੰਪਲ ਪੈਂਦਾ ਭਰਾ ਦਾ ਓਏ, ਆਹ ਦੇਖ ਭਾਈ ਨੂੰ ਧੋਖਾ ਧੋਖਾ ਮਿਲ ਗਿਆ ਬਾਈ ਨੂੰ। ਪੂਰੇ ਭਾਈ ਬਾਲਾ ਰੰਗ ਰੰਗ ਕਰਾਇਆ ਵਾ। ਵਿਆਹ ਦੀਆਂ ਤਿਆਰੀਆਂ।
ਮੈਂ ਕਰੇ ਫੋਨ ਪੱਪੂ ਨੂੰ।
ਬਾਜੀ ਹੋਣੀ ਚਿੱਟੀ ਉੱਪਰ ਪਾਇਆ ਹੋਇਆ।
ਆ ਵੀ ਖਾਈ ਹੈ।
ਹੋਰ ਦੇਖ ਨਵਾਂ ਰੰਗ ਹੋ ਰਿਹਾ
ਚੱਲਾ ਤਾਂ ਮੈਂ ਝੁੱਗੀ ਮੈਂ ਦਾੜੀ ਬੰਦ।
ਭਾਈ ਤੇਰਾ ਕੰਮ ਕਰ ਦਿੱਤਾ, ਉੱਥੇ ਜੰਟੀ ਕੋਲ ਜਾ ਕੇ ਤੇ ਤੂੰ
ਕਿਹੜਾ ਕੰਮ ਕੀਤਾ
ਫੇਰ।
ਤੇਰਾ ਸਲਾਂਸਰ ਵਾਲਾ ਲਿਆ ਨਾ ਲਿਆ, ਕਦੇ ਲੈ ਜਾ ਸਲਾਂਸਰ।
ਇਹ ਪੈਸੇ ਵੀ ਦਿੱਤਾ ਜਾਂਦੀ, ਪੈਸੇ ਦੱਸ ਦੇ।
ਕੁੱਟੂ ਆਈ ਤੇ ਆਇਆ ਹੋਇਆ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਮੇਰਾ ਲੋੜਾ ਮੈਂ ਤਾਂ ਅੱਗੇ ਜਾਵੇ।
ਅੱਗੇ ਕਿੱਥੇ ਆ ਰਹੇ ਪਿੱਛੇ ਵਾ।
ਹੋਰ ਕਾਕੇ ਬਾਏ।
ਬਾਈ ਕਰਦੇ ਆ ਤੂੰ ਬਾਈ ਚੱਲਾ ਹੀ ਮੈਂ।
ਬਸ ਬੜੀ ਛੇਤੀ ਬਾਏ ਕੀਤੀ, ਬੜੀ ਛੇਤੀ ਬਾਏ ਕੀਤੀ।
ਬਹੁਤ ਟਾਈਮ ਹੋ ਗਿਆ ਘਰਾਂ ਜਾਣ ਦਾ।
ਆ ਦੇਖ ਲਓ ਜੀ ਗੁੱਲੀ ਡੰਡਾ, ਗੁੱਲੀ ਡੰਡਾ ਇੱਧਰ ਮੂੰਹ ਕਰ ਹੋਣਾ,
ਲੈ ਲੋਕ ਤਾਂ ਦੇਖੀ ਹੈ।
ਗੁੱਲੀ ਡੰਡਾ।
ਆ ਕੀ ਹੁੰਦਾ ਹੈ ਇੱਧਰ ਬਹਿ ਗਿਆ ਤਾਂ ਟੱਪ ਗਿਆ।
ਹੈਂ
ਹਾਏ, ਇਹ ਸਾਡੀ ਲਾਡੀ ਆ ਜੀ, ਇਹਨਾਂ ਦਾ ਸਾਥ ਆਪ ਸਾਰੇ ਚੱਲ ਗਏ।
ਲਾਡੀ ਬੜੀ ਮਾੜੀ ਹੋਈ ਜਾਂਦਾ ਹੈ।
ਇਹ ਲਾਡੀ ਦੇ ਨਾਲ ਮਾੜੀ ਹੋ ਗਈ ਹੁਣ। ਤੈਨੂੰ ਫੋਨ ਤੈਨੂੰ ਫੋਨ ਹਰਸ਼ ਭਾਈ ਨੇ ਕੀਤਾ ਤਾ ਸੋਨਾਲੀਕਾ ਵਾਲੇ ਨੇ। ਉਹ ਆਪ ਅਨਾਥ ਗਿਆਰਾਂ ਨਹੀਂ ਹੈ। ਇਹਨੂੰ ਕਹਿੰਦੇ ਭਾਈ ਆਈ ਇੱਥੇ ਬਹੁਤ ਬੰਦੇ ਹੋਏ, ਇੱਥੇ ਦੇਖਿਆ ਤਾਂ ਇੱਥੇ ਖਾਲੀ ਆ, ਇੱਟਾਂ ਨਹੀਂ ਜਾਵੇ ਇੱਕ ਉਹ ਪਲੇਟ ਸੀ।
ਲੈ, ਉਹ ਭਾਂਡੇ ਤਾਂ ਹੁਣ ਰੱਖੇ ਵੇ ਨੇ ਬਸ ਉਹਦੇ।
ਹੁਣ ਭਾਈ ਹੁਣ ਭਾਈ ਜਾਣਾ ਪੈਣਾ।
ਮਾਤਾ ਦਾ ਭੰਡਾਰਾ ਹੋਣਾ।
ਭੰਡਾਰਾ ਮੁੱਕ ਗਿਆ, ਆਈ ਤਾਂ ਰੋਟੀ ਖਾਣਾ ਇਹ ਤੇ
ਮਾਤਾ ਦਾ ਭੰਡਾਰਾ।
ਮਾਤਾ ਦਾ ਭੰਡਾਰਾ ਭਾਈ ਖਾਲੀ।
ਚੱਲ ਹੈ ਨਹੀਂ ਯਾਰ ਇੱਥੇ ਕੁਛ।
ਕੇਕ ਦੇ ਸਾਨੂੰ ਕੇਕ ਦਿੱਤਾ ਉਹ ਨਹੀਂ ਇਹਨਾਂ ਨਾਲ।
ਠੀਕ ਹੈ ਭਾਜੀ, ਚੰਗਾ। ਕੇਕ ਦਿੱਤਾ ਮਾਤਾ ਦਾ?
ਹਾਂ, ਪਤਾ ਨਹੀਂ ਯਾਰ, ਦੋ ਕਿਲੋ ਕੇਕ ਤਾਂ ਸਾਨੂੰ ਇੰਨਾ ਨਾ ਆਇਆ।
ਕੇਕ ਕੱਟਿਆ? ਹੈਪੀ ਬਰਥਡੇ ਦਾ ਮਾਤਾ ਦਾ।
ਚੱਲ ਠੀਕ ਹੈ, ਚੰਗਾ ਜੀ।
ਚੰਗਾ ਫਿਰ,
ਜੀ, bye bye, ਸਵੇਰੇ ਮਿਲਦੇ ਆ।
ਚੰਗਾ ਭਾਜੀ, bye bye, love you, tata, see you, ਸਵੇਰੇ ਮਿਲਤੇ ਹੈਂ।
ਓਕੇ ਜੀ।
ਓਕੇ ਜੀ, thank you, love you.